ਸੁਨ ਮਨ ਅਕਥ ਕਥਾ ਹਰ ਨਾਮ।
ਇਹ ਆਪਾਂ ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਦੀਆਂ ਜੋ ਕਥਾ ਸਰਵਣ ਕਰ ਰਹੇ ਹਾਂ, ਭਾਈ ਗੁਰਦਾਸ ਸਾਹਿਬ ਜੀ ਦੀ ਛੇਵੀਂ ਵਾਰ ਦੀ ਅੱਠਵੀਂ ਪਉੜੀ ਤੱਕ ਆਪਾਂ ਕੱਲ੍ਹ ਕਥਾ ਸੁਣ ਚੁੱਕੇ ਹਾਂ। ਨੌਵੀਂ ਪਉੜੀ ਤੋਂ ਅੱਜ ਦੀ ਕਥਾ ਆਰੰਭ ਹੋ ਰਹੀ ਹੈ। ਆਓ ਸ਼ਰਧਾ ਦੇ ਨਾਲ ਸਰਵਣ ਕਰੀਏ। ਗਾਈ ਬਾਹਲੇ ਰੰਗ ਜਿਉ ਖੜ ਚਰ ਦੁੱਧ ਦੇਨ ਇਕ ਰੰਗੀ। ਇਹ ਸਤ ਸੰਗਤ ਦੇ ਵਿੱਚੋਂ ਗੁਰਮੁਖਾਂ ਨੂੰ ਕੀ ਲਾਭ ਪ੍ਰਾਪਤ ਹੋ ਜਾਂਦਾ, ਗੁਰਮੁਖਾਂ ਦੀ ਸੁਰਤ ਕਿੱਥੇ ਤੱਕ ਪਹੁੰਚ ਜਾਂਦੀ ਹੈ, ਕੈਸੇ ਆਨੰਦ ਵਿੱਚ ਜਾਂ ਕੈਸੀ ਉਹਨਾਂ ਦੀ ਦ੍ਰਿਸ਼ਟੀ ਹੋ ਜਾਂਦੀ ਹੈ, ਕਿਉਂਕਿ ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ। ਜਿਹੋ ਜਿਹੀ ਕਿਸੇ ਦੀ ਦ੍ਰਿਸ਼ਟੀ ਹੈ ਨਾ, ਉਹਨੂੰ ਉਹੋ ਜਿਹੀ ਹੀ ਸ੍ਰਿਸ਼ਟੀ ਨਜ਼ਰ ਆਉਂਦੀ ਹੈ। ਜਿਵੇਂ ਆਪਾਂ ਦੇਖਦੇ ਆਪਣੇ ਪਰਿਵਾਰ ਦੇ ਵਿੱਚ ਇੱਕ ਮਨੁੱਖ ਹੈ, ਬੱਚੇ ਨੂੰ ਉਹ ਦ੍ਰਿਸ਼ਟੀ ਵਿੱਚ ਪਿਤਾ ਹੈ, ਭਰਾ ਦੀ ਦ੍ਰਿਸ਼ਟੀ ਵਿੱਚ ਉਹ ਭਰਾ ਹੈ, ਔਰ ਪਿਓ ਦੀ ਦ੍ਰਿਸ਼ਟੀ ਵਿੱਚ ਉਹ ਪੁੱਤਰ ਹੈ, ਪਤਨੀ ਦੀ ਦ੍ਰਿਸ਼ਟੀ ਵਿੱਚ ਉਹ ਪਤੀ ਹੈ। ਤੋ ਇੱਦਾਂ ਹੈ ਮਨੁੱਖ ਇੱਕੋ ਹੀ ਹੈ, ਪਰ ਵੱਖਰੀ ਵੱਖਰੀ ਦ੍ਰਿਸ਼ਟੀ ਦੇ ਭਾਵ ਨਾਲ ਉਹਦਾ ਰਿਸ਼ਤਾ ਵੱਖਰਾ ਵੱਖਰਾ ਹੈ। ਬਸ ਇਸੇ ਤਰ੍ਹਾਂ ਸੰਸਾਰ ਦੇ ਅੰਦਰ ਕੀ ਵਸਤੂ ਹੈ, ਕਿਸੇ ਦੀ ਦ੍ਰਿਸ਼ਟੀ ਦੇ ਵਿੱਚ ਕਿੰਨਾ ਕੁ ਗਿਆਨ ਹੈ, ਉਹ ਕਿਸ ਤਰੀਕੇ ਨਾਲ ਉਹਨੂੰ ਅਨੁਭਵ ਕਰਦਾ ਹੈ, ਹਰੇਕ ਦੀ ਵੱਖ-ਵੱਖ ਹੈ। ਪਰ ਜਿਹੜੇ ਸਤ ਸੰਗੀ ਨੇ, ਨਿਤ ਗੁਰੂ ਕੀ ਸੰਗਤ ਕਰਦੇ ਹੈ, ਗੁਰੂ ਕੇ ਭਾਣੇ ਵਿੱਚ ਚੱਲਦੇ ਹੈ, ਉਹਨਾਂ ਦੀ ਫਿਰ ਦਿਵ ਦ੍ਰਿਸ਼ਟੀ ਖੁੱਲ੍ਹਦੀ ਹੈ, ਜਿਹਦੇ ਕਰਕੇ ਉਹਨਾਂ ਨੂੰ ਸਭ ਪਾਸੇ ਇੱਕ ਵਾਹਿਗੁਰੂ ਪਰਮਾਤਮਾ ਦਾ ਹੀ ਨੂਰ ਦਿਸਦਾ ਹੈ। ਉਹ ਕਹਿੰਦੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਉਹ ਆ ਇੰਨੇ ਵੱਡੇ ਪਸਾਰੇ ਦੇ ਵਿੱਚ ਇੱਕ ਵਾਹਿਗੁਰੂ ਪਰਮਾਤਮਾ ਨੂੰ ਹੀ ਨਿਸ਼ਚੈ ਕਰਦੇ ਹੈ। ਇਸ ਗੱਲ ਨੂੰ ਸਮਝਾਉਣ ਦੇ ਵਾਸਤੇ ਭਾਈ ਗੁਰਦਾਸ ਜੀ ਕੁਝ ਉਦਾਹਰਨਾਂ ਦੇ ਕਰਕੇ ਸਪਸ਼ਟ ਕਰਦੇ ਆ। ਪਹਿਲੀ ਉਦਾਹਰਨ ਕਹਿੰਦੇ, ਦੇਖੋ ਜਿਵੇਂ ਗਾਈਆਂ ਕਿੰਨੇ ਰੰਗਾਂ ਰੰਗਾਂ ਦੀਆਂ ਹੁੰਦੀਆਂ, ਕੋਈ ਚਿੱਟੀਆਂ ਹੁੰਦੀਆਂ, ਕੋਈ ਘਸਮੈਲੀਆਂ ਹੁੰਦੀਆਂ, ਕੋਈ ਭੂਰੀਆਂ ਜਿਹੀਆਂ ਹੁੰਦੀਆਂ, ਕੋਈ ਕਾਲੀਆਂ ਹੁੰਦੀਆਂ, ਕੋਈ ਡੱਬ ਖੜੱਬੀਆਂ ਹੁੰਦੀਆਂ। ਕਹਿੰਦੇ ਗਾਈ ਬਾਹਲੇ ਰੰਗ ਜਿਉਂ, ਜਿਵੇਂ ਗਾਈਆਂ ਕਿੰਨੇ ਕਿੰਨੇ ਰੰਗਾਂ ਦੀਆਂ ਨੇ, ਪਰ ਖੜ ਚਰ, ਖੜ ਕਹਿੰਦੇ ਘਾਹ ਨੂੰ, ਘਾਹ ਚਰਦੀਆਂ ਨੇ ਸਾਰੀਆਂ, ਘਾਹ ਹਰੇ ਰੰਗ ਦਾ ਹੈ। ਫਿਰ ਦੁੱਧ ਦੇਣ ਇੱਕ ਰੰਗੀ, ਆਪ ਅਨੇਕਾਂ ਰੰਗਾਂ ਦੀਆਂ ਨੇ, ਘਾਹ ਚਰ ਕੇ ਤੇ ਦੁੱਧ ਇੱਕੋ ਰੰਗ ਦਾ ਹੀ ਦਿੰਦੀਆਂ ਨੇ। ਦੁੱਧ ਸਾਰੀਆਂ ਗਾਈਆਂ ਦਾ ਕਹਿੰਦੇ ਚਿੱਟਾ ਹੀ ਹੁੰਦਾ ਹੈ, ਦੁੱਧ ਦੇ ਵਿੱਚ ਤਾਂ ਕੋਈ ਫਰਕ ਨਹੀਂ ਹੈ ਨਾ। ਜਿਵੇਂ ਕਹਿੰਦੇ ਇਸੇ ਤਰੀਕੇ ਦੇ ਨਾਲ ਬਾਹਰੀ ਦ੍ਰਿਸ਼ਟੀ ਦੇ ਵਿੱਚ ਚਾਹੇ ਆਪਾਂ ਸੰਸਾਰ ਨੂੰ ਅਨੇਕਾਂ ਰੰਗਾਂ ਦੇ ਵਿੱਚ ਦੇਖ ਰਹੇ ਹਾਂ, ਪਰ ਇਹਦੇ ਵਿੱਚ ਜਿਹੜੀ ਜੋਤ ਸੱਤਾ ਵਰਤ ਰਹੀ ਹੈ ਉਹ ਇੱਕੋ ਇੱਕ ਪਰਮਾਤਮਾ ਦੀ ਹੈ, ਉਹ ਬਹੁਤੇ ਨਹੀਂ। ਜਿਵੇਂ ਕਹਿ ਲਓ ਥੱਲੇ ਘੜੇ ਰੱਖ ਦਈਏ ਪਾਣੀ ਦੇ ਭਰ ਕੇ, ਤੇ ਘੜਿਆਂ ਦੇ ਵਿੱਚ ਚੰਦਰਮਾ ਸੂਰਜ ਓਨੇ ਹੀ ਦਿਸਣਗੇ ਜਿੰਨੇ ਘੜੇ ਆ। ਹਰੇਕ ਘੜੇ ਵਿੱਚ ਉਹਦਾ ਪਰਛਾਵਾਂ ਦਿਸਦਾ, ਪਰ ਇਹਦਾ ਭਾਵ ਇਹ ਨਹੀਂ ਕਿ ਹੁਣ ਆਕਾਸ਼ ਵਿੱਚ ਵੀ ਕਿਤੇ ਸੈਂਕੜੇ ਚੰਦਰਮਾ ਹੋ ਗਏ। ਆਕਾਸ਼ ਦੇ ਵਿੱਚ ਚੰਦਰਮਾ ਇੱਕੋ ਹੀ ਹੈ, ਥੱਲੇ ਘੜੇ ਅਨੇਕਾਂ ਰੰਗਾਂ ਦੇ ਕਿਉਂ ਨਾ ਹੋਣ, ਤੇ ਉਹਨਾਂ 'ਚ ਪਾਣੀ ਪਿਆ ਤੇ ਬਸ ਉਸੇ ਇੱਕੋ ਦਾ ਹੀ ਪ੍ਰਤੀਬਿੰਬ ਪੈ ਰਿਹਾ ਹੁੰਦਾ। ਬਿਲਕੁਲ ਇਸੇ ਤਰ੍ਹਾਂ ਸੰਸਾਰ ਵਿੱਚ 84 ਲੱਖ ਤਰ੍ਹਾਂ ਦੇ ਜੀਵ ਨੇ, ਹਰੇਕ ਜੂਨ ਦੇ ਵਿੱਚ ਅਨੇਕਾਂ ਅਨੇਕਾਂ ਅੱਗੇ ਜੀਵ ਜੰਤ ਨੇ। ਇਹਨਾਂ ਸਾਰਿਆਂ ਦੇ ਵਿੱਚ ਵਰਤਣ ਵਾਲਾ ਉਹ ਪਰਮਾਤਮਾ ਇੱਕੋ ਹੀ ਇੱਕ ਹੈ, ਉਹ ਬਹੁਤੇ ਨਹੀਂ, ਉਹ ਇੱਕੋ ਇੱਕ ਹੈ, ਇੱਕੋ ਰੂਪ ਦੇ ਵਿੱਚ ਹੀ ਉਹ ਵਰਤ ਰਿਹਾ ਹੈ। ਬਾਹਲੇ ਬਿਰਖ ਬਨਾਸਪਤ ਅਗਨੀ ਅੰਦਰ ਹੈ ਬਹੁ ਰੰਗੀ। ਕਹਿੰਦੇ ਦੇਖੋ ਆ ਬਨਾਸਪਤੀ, ਦੂਜੀ ਉਦਾਹਰਨ ਸੁਣੋ। ਕਹਿੰਦੇ ਆ ਬਨਾਸਪਤੀ ਆਪਾਂ ਦੇਖਦੇ ਹਾਂ ਤੇ ਇਹ ਕਿੰਨੇ ਤਰ੍ਹਾਂ ਦੇ ਰੁੱਖ ਨੇ, ਕੋਈ ਗਿਣਤੀ ਮਿਣਤੀ ਨਹੀਂ ਹੈ। ਕਿੰਨੀਆਂ ਕਿਸਮਾਂ ਨੇ ਆਪਣੇ ਪੰਜਾਬ ਦੇ ਵਿੱਚ, ਅੰਬ ਨੇ, ਅਮਰੂਦ ਨੇ, ਫਿਰ ਸੰਤਰੇ ਤੇ ਆਦਿਕ, ਇਹ ਫਲਾਂ ਵਾਲੇ ਬੂਟੇ ਹੋ ਗਏ। ਫਲਾਂ ਵਾਲੇ ਤੋਂ ਬਿਨਾਂ ਆਹ ਧਰੇਕਾਂ ਹੋ ਗਈਆਂ, ਸਫੈਦਾ ਹੋ ਗਿਆ, ਪਾਪੂਲਰ ਆਦਿਕ ਹੋ ਗਏ, ਕਿੰਨੇ ਤਰ੍ਹਾਂ ਦੇ ਬੂਟੇ ਨੇ, ਕੁਝ ਫਲਾਂ ਵਾਲੇ, ਕੁਝ ਫਲਾਂ ਤੋਂ ਬਿਨਾਂ। ਹਰੇਕ ਬੂਟੇ ਦਾ ਆਕਾਰ ਵੱਖਰਾ ਵੱਖਰਾ ਹੈ, ਕਈਆਂ ਦੇ ਰੰਗ ਵੀ ਵੱਖਰੇ ਵੱਖਰੇ ਨੇ, ਪਰ ਇਹਨਾਂ ਸਾਰਿਆਂ ਬੂਟਿਆਂ ਦੇ ਵਿੱਚ ਜਿਹੜੀ ਅੱਗ ਬੈਠੀ ਹੋਈ ਹੈ, ਕਹਿੰਦੇ ਉਹ ਅੱਗ ਕਿਤੇ ਬਹੁਤੇ ਰੰਗਾਂ ਦੀ ਹੈ? ਅੱਗ ਤਾਂ ਇੱਕੋ ਹੀ ਰੰਗ ਦੀ ਵਰਤਦੀ ਹੈ ਨਾ, ਅੱਗ ਤਾਂ ਉਹੀ ਹੈ ਨਾ ਸਾਰੇ ਬੂਟਿਆਂ ਵਿੱਚ। ਕੋਈ ਫਲਾਂ ਦਾ ਚਾਹੇ ਮਿੱਠਾ ਹੈ ਤੇ ਕੋਈ ਕੜੱਤਣ ਵਾਲਾ ਹੈ, ਨਿੰਮ ਦਾ ਬੂਟਾ ਕੋਈ ਕਹਿ ਲਓ, ਪਰ ਜਦੋਂ ਇਹਨਾਂ ਨੂੰ ਵੱਢ ਕੇ ਤੇ ਚੁੱਲ੍ਹੇ 'ਚ ਲਾਈਏ ਤੇ ਫਿਰ ਅੱਗ ਇੱਕੋ ਤਰ੍ਹਾਂ ਦੀ ਨਿਕਲਦੀ ਹੈ। ਅੱਗ ਦਾ ਨਹੀਂ ਕੋਈ ਸਵਾਦ ਹੈ ਕਿ ਅੱਗ ਹੁਣ ਮਿੱਠੀ ਕੌੜੀ ਹੋਵੇਗੀ। ਮੇਰੇ ਕੋਲ ਇਸੇ ਤਰ੍ਹਾਂ ਭਾਈ ਪਰਮਾਤਮਾ ਦੀ ਜੋਤ ਸਾਰਿਆਂ ਦੇ ਵਿੱਚ ਇੱਕ ਤਰ੍ਹਾਂ ਹੀ ਵਰਤ ਰਹੀ ਹੈ। ਬਾਹਰੀ ਤੌਰ ਦੇ ਉੱਤੇ ਆਪਾਂ ਦੇਖਦੇ ਰੁੱਖਾਂ ਦੇ ਵਾਂਗ ਲੋਕ ਕਿੰਨੇ ਤਰ੍ਹਾਂ ਤਰ੍ਹਾਂ ਦੇ ਹਨ, ਕੋਈ ਕੌੜੇ ਸੁਭਾਅ ਦੇ ਹੈ, ਕੋਈ ਮਿੱਠੇ ਸੁਭਾਅ ਦੇ ਨੇ, ਪਰ ਇਹਨਾਂ ਵਿੱਚ ਜੋ ਪਰਮਾਤਮਾ ਦੀ ਜੋਤ ਹੈ ਉਹ ਇੱਕ ਹੀ ਵਰਤ ਰਹੀ ਹੈ। ਰਤਨਾ ਵੇਖੈ ਸਭ ਕੋ ਰਤਨ ਪਾਰਖੂ ਵਿਰਲਾ ਸੰਗੀ। ਇਹ ਉਦਾਹਰਨਾਂ ਦੇ ਕਰਕੇ ਤੇ ਹੁਣ ਅੱਗੇ ਸਪਸ਼ਟ ਕਰਦੇ ਹੈ, ਕਿਉਂਕਿ ਸਵਾਲ ਅੱਗੇ ਬਣਦਾ ਕਿ ਜੀ ਪਰਮਾਤਮਾ ਜੇਕਰ ਸਾਰਿਆਂ ਦੇ ਵਿੱਚ ਹੈ ਤਾਂ ਫਿਰ ਉਹ ਦਿਸਦਾ ਕਿਉਂ ਨਹੀਂ? ਇਹੀ ਵੱਡਾ ਸਵਾਲ ਹੈ ਨਾਸਤਿਕ ਲੋਕਾਂ ਦਾ ਵੀ। ਕਹਿੰਦੇ ਕਿ ਅਸੀਂ ਨਹੀਂ ਮੰਨਦੇ ਰੱਬ ਹੈ ਕਿ ਨਹੀਂ ਹੈ, ਜੇ ਰੱਬ ਹੁੰਦਾ ਤੇ ਉਹ ਦਿਸਦਾ, ਤੋ ਇਸ ਕਰਕੇ ਕਹਿੰਦੇ ਰੱਬ ਹੈ ਨਹੀਂ। ਪਰ ਭਾਈ ਗੁਰਦਾਸ ਜੀ ਉਹਨਾਂ ਦੀ ਗੱਲ ਦੀ ਉਦਾਹਰਨ ਦੇ ਕਰਕੇ ਉੱਤਰ ਦਿੰਦੇ ਨੇ। ਉਹ ਸਮਝਾ ਰਹੇ ਹੈ ਕਿ ਦੇਖੋ ਭਾਈ, ਜਿਵੇਂ ਬਾਣੀ ਦੀ ਇੱਕ ਤੁਕ ਆਉਂਦੀ, ਸਗਲ ਦੂਧ ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਬਸ ਉਹ ਉਹਨਾਂ ਤੁਕਾਂ ਦਾ ਹੀ ਇੱਥੇ ਭਾਈ ਗੁਰਦਾਸ ਜੀ ਟੀਕਾ ਕਰਦੇ ਪਏ ਹੈ। ਸਭ ਜਿੰਨੇ ਵੀ ਤਰ੍ਹਾਂ ਦੇ ਦੁੱਧ ਨੇ, ਸਭ ਦੁੱਧ ਦੇ ਵਿੱਚ ਘਿਓ ਦੀ ਅੰਸ਼ ਹੈਗੀ ਹੈ ਨਾ। ਸਭ ਜਿੰਨੀਆਂ ਵੀ ਲੱਕੜਾਂ ਨੇ ਇਹਨਾਂ ਵਿੱਚ ਅੱਗ ਹੈਗੀ ਹੈ। ਬਸ ਇਸੇ ਤਰ੍ਹਾਂ ਉੱਚਿਆਂ ਨੀਵਿਆਂ ਸਾਰਿਆਂ ਵਿੱਚ ਵਾਹਿਗੁਰੂ ਦੀ ਜੋਤ ਹੈ, ਪਰ ਉਹ ਦਿਸਦੀ ਕਿਉਂ ਨਹੀਂ? ਕਹਿੰਦੇ ਉਹ ਜਿਵੇਂ ਰਤਨਾ ਵੇਖੈ ਸਭ ਕੋ, ਜਿਵੇਂ ਬਾਹਰੋਂ ਰਤਨਾਂ ਨੂੰ ਤਾਂ ਸਾਰੇ ਵੇਖ ਲੈਂਦੇ ਨੇ, ਪਰ ਰਤਨ ਪਾਰਖੂ ਵਿਰਲਾ ਸੰਗੀ, ਰਤਨਾਂ ਦੀ ਪਰਖ ਕਰਨੇ ਵਾਲਾ ਕੋਈ ਵਿਰਲਾ ਟਾਵਾਂ ਟਾਵਾਂ ਸੰਗੀ ਜੌਹਰੀ ਹੋਇਆ ਕਰਦਾ ਹੈ। ਹਰੇਕ ਬੰਦੇ ਦੇ ਵਿੱਚ ਤਾਕਤ ਨਹੀਂ, ਸਮਰੱਥਾ ਨਹੀਂ ਕਿ ਉਹ ਰਤਨਾਂ ਦੀ ਪਰਖ ਕਰ ਸਕੇ। ਸਾਡੇ ਸਾਹਮਣੇ ਜੇਕਰ ਕਹਿ ਲਓ ਕਿ ਅਮੋਲਕ ਜਿਹੜੇ ਰਤਨ ਹੈ, ਜਿਵੇਂ ਹੀਰਾ ਹੈ, ਲਾਲ ਹੈ, ਨੀਲਮ ਹੈ ਇਤਿਆਦਿਕ ਹੈ, ਸਾਨੂੰ ਪਰਖ ਹੀ ਨਹੀਂ ਹੈ। ਜੇ ਸਾਡੇ ਸਾਹਮਣੇ ਪਏ ਹੋਣ ਤੇ ਆਪਾਂ ਕਹਿਣਾ ਜੀ ਇਹ ਪੱਥਰ ਦੇ ਟੁਕੜੇ ਜਾਂ ਕੱਚ ਦੇ ਟੁਕੜੇ ਪਏ ਹੋਣੇ ਆ, ਪਰ ਜਿਹੜਾ ਇਹਨਾਂ ਦਾ ਪਾਰਖੂ ਹੈ ਉਹ ਫਿਰ ਇਹਨਾਂ ਤੋਂ ਸੰਗਤ ਜੀ ਬੜਾ ਜ਼ਿਆਦਾ ਲਾਭ ਲੈ ਲੈਂਦਾ। ਜਿਹੜੇ ਕੀਮਤੀ ਪੱਥਰ ਨੀਲਮ, ਪੁੱਖ ਕਰ ਜਿਹੜੇ ਇਤਿਆਦਿਕ ਨੇ, ਫਿਰ ਇਸੇ ਤਰ੍ਹਾਂ ਲਾਲ ਹੁੰਦੇ ਹੈ, ਮਣੀਆਂ ਹੁੰਦੀਆਂ, ਹੀਰੇ ਆਦਿਕ ਨੇ, ਜਵਾਹਰ ਆਦਿਕ, ਪੰਨੇ ਆਦਿਕ, ਇਹ ਸਭ ਕਹਿੰਦੇ ਪੱਥਰਾਂ ਦੀਆਂ ਕਿਸਮਾਂ ਦੇ ਵਿੱਚੋਂ ਹੀ ਨੇ, ਪਰ ਇਹਨਾਂ ਦੀ ਕੀਮਤ ਬੜੀ ਹੈ। ਜੌਹਰੀ ਲੋਕ ਆਪਾਂ ਦੇਖਦੇ ਹਾਂ, ਇੱਕ ਬੰਦਾ ਸਾਰੀ ਦਿਹਾੜੀ ਮਿਹਨਤ ਕਰਦਾ ਫਿਰ ਵੀ ਉਹਦੇ ਟੱਬਰ ਦਾ ਗੁਜ਼ਾਰਾ ਨਹੀਂ ਹੁੰਦਾ। ਇੱਕ ਬੰਦਾ ਹੈ, ਉਹਦੀ ਸਾਰਾ ਦਿਨ ਦੁਕਾਨ 'ਤੇ ਭੀੜ ਲੱਗੀ, ਉਹਨੂੰ ਸਿਰ ਖੁਰਕਣ ਨੂੰ ਸਮਾਂ ਨਹੀਂ ਮਿਲਦਾ ਹੈ। ਅਤੇ ਦੂਜੇ ਪਾਸੇ ਜੌਹਰੀ ਹੈ, ਆਰਾਮ ਦੇ ਨਾਲ ਪੱਖਾ ਲਾ ਕੇ ਬੈਠਾ, ਬਸ ਇੱਕ ਗ੍ਰਾਹਕ ਵੀ ਆ ਗਿਆ ਉਹਦੇ ਕੋਲੇ ਚਾਹੇ ਮਹੀਨੇ ਦਾ, ਅਤੇ ਉਹਦਾ ਸੰਗਤ ਜੀ ਸਾਰਾ ਹੀ ਕਹਿ ਲਓ ਮਹੀਨਾ ਐ ਸੌਖਾ ਲੰਘ ਜਾਂਦਾ ਇੱਕ ਗ੍ਰਾਹਕ ਤੋਂ ਹੀ। ਉਹਦੇ ਰਤਨਾਂ ਦੀ ਕੀਮਤ ਹੈ ਨਾ।
ਪਰ ਹੁਣ ਰਤਨਾਂ ਨੂੰ ਪਰਖਣ ਵਾਲਾ ਜਿਹੜਾ ਉਹ ਟਾਵਾਂ ਟਾਵਾਂ ਹੈ, ਹਰੇਕ ਦੇ ਪਰਖਣ ਦੀ ਬਾਤ ਨਹੀਂ ਹੈ। ਉਹ ਜੌਹਰੀ ਕੋਈ ਵਿਰਲਾ ਹੀ ਪਰਖਦਾ। ਕਹਿੰਦੇ ਜਿਵੇਂ ਰੱਬ ਦੀ ਜੋਤ ਭਾਈ ਸਭਨਾਂ ਦੇ ਵਿੱਚ ਹੈ, ਪਰ ਉਹ ਜੋਤ ਨੂੰ ਪਰਖਣ ਵਾਲਾ ਗੁਰਮੁਖ ਕੋਈ ਟਾਵਾਂ ਟਾਵਾਂ ਹੁੰਦਾ। ਜਿਹੜਾ ਗੁਰੂ ਦੇ ਭਾਣੇ ਵਿੱਚ ਚੱਲਦਾ, ਗੁਰੂ ਦੇ ਬਾਣੀ ਨੂੰ ਪੜ੍ਹਦਾ ਹੈ ਤੇ ਗੁਰੂ ਦੇ ਦਿੱਤੇ ਉਪਦੇਸ਼ ਦੀ ਵਿਚਾਰ ਕਰਦਾ ਹੈ, ਉਹ ਇਸ ਗੱਲ ਨੂੰ ਫਿਰ ਚੰਗੀ ਤਰ੍ਹਾਂ ਸਮਝ ਪਾਉਂਦਾ ਹੈ। ਤੋ ਇਹ ਕਹਿੰਦੇ ਉੱਤਰ ਦੇ ਦਿੱਤਾ। ਹੁਣ ਗੱਲ ਹੈ ਸਮਝਣ ਦੀ, ਕੋ ਸਮਝੇ ਚਾਹੇ ਨਾ ਸਮਝੇ, ਪਰ ਇਹਨਾਂ ਗੱਲਾਂ ਤੋਂ ਸਮਝ ਪੈ ਜਾਂਦੀ ਹੈ ਭਾਈ ਕਿ ਜੇਕਰ ਪਰਮਾਤਮਾ ਨਹੀਂ ਸਾਨੂੰ ਦਿਸ ਰਿਹਾ, ਇਹਦੇ ਵਿੱਚ ਪਰਮਾਤਮਾ ਦਾ ਕਸੂਰ ਨਹੀਂ ਹੈ, ਇਹਦੇ ਵਿੱਚ ਆਪਣੀ ਦ੍ਰਿਸ਼ਟੀ ਦੇ ਵਿੱਚ ਹੀ ਸਾਧ ਸੰਗਤ ਜੀ ਕੁਝ ਖੋਟ ਹੈ। ਜਿਵੇਂ ਕਹਿ ਲਓ ਸੂਰਜ ਉੱਤੇ ਇੱਕ ਹੁੰਦਾ ਹੈ ਨਾ, ਕਈ ਵਾਰੀ ਅੱਖਾਂ ਦੇ ਵਿੱਚ ਦੋਸ਼ ਆ ਜਾਂਦਾ, ਜਾਂ ਆਪਣੀ ਅੱਖਾਂ ਨੂੰ ਦੱਬ ਕੇ ਰੱਖੀਏ ਮੁੜ ਕੇ ਖੋਲ੍ਹੀਏ, ਜਾਂ ਕਿੰਨਾ ਚਿਰ ਸੂਰਜ ਨੂੰ ਦੇਖਦੇ ਰਹੀਏ ਤੇ ਮੁੜ ਕੇ ਅੱਖਾਂ ਬੰਦ ਕਰੀਏ, ਫਿਰ ਸਾਨੂੰ ਸੂਰਜ ਹੀ ਸੂਰਜ ਦਿਸਣ ਲੱਗ ਪੈਂਦਾ ਹੈ। ਕਈ ਵਾਰੀ ਆਕਾਸ਼ ਵਿੱਚ ਚੰਦਰਮਾ ਦੋ ਦੋ ਦਿਸਣ ਲੱਗ ਪੈਂਦੇ, ਉਹ ਚੰਦਰਮਾ ਦੋ ਨਹੀਂ, ਸੂਰਜ ਅਨੇਕਾਂ ਨਹੀਂ, ਆਪਣੀ ਦ੍ਰਿਸ਼ਟੀ ਦੇ ਵਿੱਚ ਦੋਸ਼ ਪੈਦਾ ਹੋ ਜਾਂਦਾ ਹੈ। ਬਸ ਇਸੇ ਤਰ੍ਹਾਂ ਜਿਨ੍ਹਾਂ ਦੀ ਦ੍ਰਿਸ਼ਟੀ ਦੇ ਵਿੱਚ ਦੋਸ਼ ਹੈ, ਉਹਨਾਂ ਨੂੰ ਭਾਈ ਵਾਹਿਗੁਰੂ ਪਰਮਾਤਮਾ ਦਾ ਨੂਰ ਨਹੀਂ ਦਿਸਦਾ, ਉਹ ਪਰਮਾਤਮਾ ਨੂੰ ਅਨੁਭਵ ਨਹੀਂ ਕਰ ਪਾਉਂਦੇ। ਔਰ ਜਿਨ੍ਹਾਂ ਦੇ ਇਹ ਦੋਸ਼ ਖਤਮ ਹੋ ਗਏ ਨੇ, ਮਹਾਰਾਜ ਜੀ ਦੀ ਕਿਰਪਾ ਹੋ ਗਈ, ਉਹਨਾਂ ਨੂੰ ਫਿਰ ਘਟ ਘਟ ਮੈਂ ਹਰਜੂ ਬਸੈ ਸੰਤਨ ਕਹਿਓ ਪੁਕਾਰ। ਉਹ ਰੱਬ ਦੇ ਪਿਆਰੇ ਸਾਧੂ ਸੰਤ ਪੁਕਾਰ ਪੁਕਾਰ ਕੇ ਫਿਰ ਕਹਿੰਦੇ ਭਈ ਕਿੱਥੇ ਤੁਸੀਂ ਰੱਬ ਨੂੰ ਕਹਿੰਦੇ, ਰੱਬ ਤਾਂ ਕਣ ਕਣ ਦੇ ਵਿੱਚ ਵਿਆਪਕ ਹੈ। ਦ੍ਰਿਸ਼ਟੀ ਖੁੱਲ੍ਹ ਗਈ ਨਾ ਉਹਨਾਂ ਦੀ, ਪਰਖ ਹੋ ਗਈ ਉਹਨਾਂ ਨੂੰ। ਤੋ ਇਸ ਤਰੀਕੇ ਦੇ ਨਾਲ ਭਾਈ ਇਹ ਭਾਈ ਗੁਰਦਾਸ ਸਾਹਿਬ ਜੀ ਨੇ ਉੱਤਰ ਇੱਥੇ ਦਿੱਤਾ ਹੈ। ਅੱਗੇ ਸਮਝਾਉਂਦੇ, ਹੀਰੈ ਹੀਰਾ ਵਿਦਿਆ ਰਤਨ ਮਾਲ ਸਤ ਸੰਗਤ ਚੰਗੀ। ਪਰ ਹੁਣ ਕਹਿੰਦੇ ਇਹ ਪਾਰਖੂ ਬਣਿਆ ਕਿਵੇਂ ਜਾਵੇ ਭਾਈ? ਕਹਿੰਦੇ ਉਹਦੇ ਵਾਸਤੇ ਫਿਰ ਚੰਗੀ ਜਿਹੜੀ ਸਤ ਸੰਗਤ ਹੈ, ਜਿੱਥੇ ਸਾਨੂੰ ਚੰਗੀ ਵਿਚਾਰ ਪ੍ਰਾਪਤ ਹੋਵੇ, ਚੰਗਾ ਉਪਦੇਸ਼ ਸਾਨੂੰ ਮਿਲੇ, ਜਿੱਥੇ ਚੰਗਾ ਗੁਰੂ ਬਿਰਾਜਮਾਨ ਹੋਵੇ, ਉਹਦੀ ਸੰਗਤ ਹੀ ਸਭ ਤੋਂ ਚੰਗੀ ਹੈ ਨਾ। ਤੋ ਕਹਿੰਦੇ ਜਿਹੜੀ ਚੰਗੀ ਹੈ ਸਭ ਤੋਂ ਸਤ ਸੰਗਤ, ਰਤਨਾਂ ਦੀ ਮਾਲਾ ਵਰਗੀ, ਕਹਿੰਦੇ ਸਤ ਸੰਗਤ ਕਰੇ ਔਰ ਇਹ ਸੰਗਤ ਵਿੱਚ ਜਾ ਕਰਕੇ ਫਿਰ ਕੀ ਕਰੇ? ਹੀਰੇ ਹੀਰਾ ਵਿਦਿਆ। ਜਿਵੇਂ ਹੀਰੇ ਦੇ ਵਿੱਚ ਜੇਕਰ ਸੰਗਤ ਜੀ ਸੁਰਾਖ ਪਾਉਣਾ ਹੋਵੇ ਨਾ, ਤੋ ਕਹਿੰਦੇ ਹੀਰਾ ਇੰਨੀ ਜ਼ਿਆਦਾ ਕਠੋਰ ਧਾਤ ਹੈ ਕਿ ਜੇਕਰ ਉਹਦੇ 'ਤੇ ਹਥੌੜਾ ਮਾਰੀਏ ਐਰਨ 'ਤੇ ਰੱਖ ਕੇ, ਜਾਂ ਤੇ ਹੀਰਾ ਕਹਿੰਦੇ ਐਰਨ ਵਿੱਚ ਖੁੱਭ ਜਾਂਦਾ ਜਾਂ ਹਥੌੜੇ ਵਿੱਚ ਖੁੱਭ ਜਾਂਦਾ, ਟੁੱਟਦਾ ਨਹੀਂ ਹੈ। ਤੇ ਜੇਕਰ ਹੁਣ ਉਹਦੇ ਵਿੱਚ ਕਹਿੰਦੇ ਸੁਰਾਖ ਪਾਉਣਾ ਹੋਵੇ ਹੀਰੇ ਵਿੱਚ, ਤਾਂ ਫਿਰ ਜੌਹਰੀ ਲੋਕ ਕੀ ਕਰਦੇ ਐ? ਤੇ ਕਹਿੰਦੇ ਫਿਰ ਉਹ ਵਰਮਾ ਜਿਹੜਾ ਹੁੰਦਾ ਹੈ ਨਾ, ਵਰਮੇ ਦੇ ਅੱਗੇ ਹੀਰੇ ਦੀ ਹੀ ਇੱਕ ਕਣੀ ਜੋੜ ਦਿੰਦੇ ਆ।
ਤੇ ਉਹ ਹੀਰੇ ਦੀ ਕਣੀ ਦੇ ਨਾਲ ਹੀ ਹੀਰੇ ਦੇ ਵਿੱਚ ਫਿਰ ਸੁਰਾਖ ਪੈਂਦਾ ਹੈ, ਤੇ ਫਿਰ ਉਹਦੇ 'ਚ ਸੁਰਾਖ ਪਾ ਕਰਕੇ ਉਹ 'ਚ ਧਾਗਾ ਆਦਿਕ ਲੰਘਾ ਕੇ, ਚੈਨੀ ਆਦਿਕ ਲੰਘਾ ਕੇ ਉਹਨੂੰ ਫਿਰ ਗਲ ਵਿੱਚ ਲੋਕੀ ਪਾ ਲੈਂਦੇ, ਹੋਰ ਫਿਰ ਵਰਤੋਂ ਵਿੱਚ ਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਕਹਿੰਦੇ ਕਿ ਜਿਵੇਂ ਹੀਰੇ ਨੂੰ ਹੀਰਾ ਵਿੰਨਦਾ, ਤਿਵੇਂ ਭਾਈ ਸਾਡਾ ਮਨ ਵੀ ਹੀਰੇ ਵਰਗਾ ਹੈ, ਔਰ ਗੁਰੂ ਦਾ ਜਿਹੜਾ ਉਪਦੇਸ਼ ਹੈ ਜਾਂ ਨਾਮ ਹੈ, ਇਹ ਵੀ ਹੀਰਾ ਹੈ। ਤੋ ਕਹਿੰਦੇ ਹੀਰੇ ਦੇ ਨਾਲ ਭਾਵ ਆਪਣੇ ਮਨ ਨੂੰ ਗੁਰੂ ਦੇ ਸ਼ਬਦ ਨਾਲ ਹੀ ਵਿੰਨਣਾ ਹੈ। ਸਤ ਸੰਗਤ ਜਿਹੜੀ ਚੰਗੀ ਸਤ ਸੰਗਤ ਉਹਦੇ ਵਿੱਚ ਆ ਕੇ ਕਿਵੇਂ ਵਿੰਨਣਾ ਹੈ, ਉਹ ਜਿਵੇਂ ਜਿਵੇਂ ਸ਼ਬਦ ਦਾ ਅਭਿਆਸ ਕਰੇਗਾ ਤਿਵੇਂ ਤਿਵੇਂ ਉਹਨੂੰ ਪਤਾ ਚੱਲਦਾ ਜਾਣਾ। ਗੁਰਬਾਣੀ ਦੇ ਜੋ ਸ਼ਬਦ ਨੇ, ਇਹਨਾਂ ਸ਼ਬਦਾਂ ਨੂੰ ਜਿਵੇਂ ਜਿਵੇਂ ਪੜ੍ਹਦਾ ਜਾਵੇਗਾ ਤਿਵੇਂ ਤਿਵੇਂ ਇਹਦਾ ਮਨ ਵਿੰਨਿਆ ਜਾਂਦਾ ਰਹੇਗਾ, ਵਿੰਨਿਆ ਜਾਵੇਗਾ। ਤੋ ਕਹਿੰਦੇ ਇੱਦਾਂ ਜਦੋਂ ਮਨ ਵਿੰਨਿਆ ਗਿਆ ਨਾ, ਫਿਰ ਉਹ ਵਾਹਿਗੁਰੂ ਦੀ ਪਰਖ ਵਾਲਾ ਉਹ ਜਗਿਆਸੂ ਬਣ ਜਾਂਦਾ ਹੈ। ਫਿਰ ਇਹਦੀ ਦ੍ਰਿਸ਼ਟੀ ਖੁੱਲ੍ਹਦੀ ਹੈ, ਫਿਰ ਇਹਨੂੰ ਕੁਛ ਸਮਝ ਪੈ ਜਾਂਦੀ ਹੈ। ਓਨਾ ਚਿਰ ਨਹੀਂ ਭਾਈ ਪੈਂਦੀ, ਓਨਾ ਚਿਰ ਨਹੀਂ ਰੱਬ ਦੀ ਜੋਤ ਨੂੰ ਇਹ ਜਾਣ ਪਾਉਂਦਾ। ਕਿਉਂਕਿ ਇਹ ਤਾਂ ਸਵਾਲ ਸਾਡੇ ਸਾਰਿਆਂ ਦੇ ਮਨਾਂ ਵਿੱਚ ਹੈ ਨਾ, ਚਾਹੇ ਕੋਈ ਕਹਿ ਲਓ ਸਿਆਣਾ ਹੈ, ਚਾਹੇ ਕੋਈ ਮੂਰਖ ਹੈ, ਚਾਹੇ ਕੋਈ ਉੱਚਾ ਨੀਵਾਂ ਵੱਡਾ ਛੋਟਾ ਕੋਈ ਵੀ ਹੈ, ਇਹ ਤਾਂ ਸਾਰੇ ਕਹਿੰਦੇ ਜੀ ਰੱਬ ਹੁੰਦਾ ਤੇ ਦਿਸਦਾ। ਸਾਡਾ ਕਈ ਵਾਰੀ ਜੇਕਰ ਕੰਮ ਨਾ ਕੋਈ ਬਣੇ, ਆਪਾਂ ਕਹਿੰਦੇ ਜੀ ਰੱਬ ਤਾਂ ਹੈ ਹੀ ਨਹੀਂ, ਜੇ ਹੁੰਦਾ ਤੇ ਸਾਡੇ ਆ ਦੁੱਖ ਨਾ ਦੇਖਦਾ। ਇੱਦਾਂ ਕਰਕੇ ਕਈ ਵਾਰੀ ਮਨ 'ਚ ਖਿਆਲਾਤ ਪ੍ਰਗਟ ਹੋ ਜਾਂਦੇ। ਉਹਨਾਂ ਦਾ ਉੱਤਰ ਭਾਈ ਗੁਰਦਾਸ ਜੀ ਦਿੰਦੇ ਹੈ ਕਿ ਭਾਈ ਰੱਬ ਦੀ ਜੋਤ ਤਾਂ ਕਣ ਕਣ ਵਿੱਚ ਹੈ। ਗੱਲ ਇਹ ਹੈ ਕਿ ਉਹ ਜਿਵੇਂ ਕਹਿੰਦੇ ਨਾ ਕਿ ਬੁੱਲ੍ਹਿਆ ਰੱਬ ਤੈਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਬੁੱਲ੍ਹੇ ਸ਼ਾਹ ਜੀ ਜਿਵੇਂ ਉਹ ਕਹਿੰਦੇ ਇੱਕ ਕਾਫੀ ਵਿੱਚ ਕਹਿੰਦੇ ਰੱਬ ਤਾਂ ਕਿਤੇ ਵੱਖ ਹੋ ਕੇ ਨਹੀਂ ਬੈਠਾ ਹੋਇਆ, ਉਹ ਤਾਂ ਤੇਰੇ ਨਾਲ ਤੇਰਾ ਆਤਮਾ ਰੂਪ ਹੈ। ਪਰ ਗੱਲ ਇਹ ਹੈ ਕਿ ਤੇਰੇ ਕੋਲੇ ਉਹ ਵੇਖਣ ਵਾਲੀ ਅੱਖ ਹੈ ਨਹੀਂ। ਜਿਵੇਂ ਭਾਈ ਦੂਰ ਦੇਖਣਾ ਹੋਵੇ, ਜਿਵੇਂ ਕੁਝ ਪਲਾਟ ਵਾਲੇ ਪਾਸੇ ਨੂੰ ਦੇਖਦੇ ਆ ਤਾਂ ਨੂੰ, ਤਾਂ ਫਿਰ ਦੂਰਬੀਨ ਹੁੰਦੀ ਹੈ ਨਾ, ਉਹਦੇ ਦੁਆਰਾ ਦੂਰ ਤੱਕ ਵੇਖਿਆ ਜਾਂਦਾ ਹੈ। ਆਪਣੀ ਅੱਖ ਦੀ ਇੰਨੀ ਤਾਕਤ ਨਹੀਂ ਕਿ ਦੂਰ ਤੱਕ ਕੁਝ ਵੇਖ ਸਕੇ। ਇਹ ਤਾਂ ਕੁਝ ਮੀਲਾਂ ਤੱਕ ਹੀ ਆਪਣੀ ਅੱਖ ਦੇਖ ਪਾਉਂਦੀ ਹੈ, ਅੱਗੇ ਇਹਦੇ ਸਾਹਮਣੇ ਸਭ ਕੁਝ ਧੁੰਦਲਾ ਧੁੰਦਲਾ ਹੋ ਜਾਂਦਾ। ਬਸ ਇਸੇ ਤਰ੍ਹਾਂ ਭਾਈ ਜਿਹਦੀ ਜਿੰਨੀ ਕੁ ਦ੍ਰਿਸ਼ਟੀ ਹੈ ਉਹਨੂੰ ਓਨਾ ਕੁ ਹੀ ਅਨੁਭਵ ਹੁੰਦਾ ਹੈ। ਤੋ ਜਿਹੜੇ ਰੱਬ ਦੇ ਪਿਆਰੇ ਹੈ ਸਾਧੂ ਸੰਤ ਜਨ, ਉਹਨਾਂ ਦੀ ਫਿਰ ਦਿਵ ਦ੍ਰਿਸ਼ਟੀ ਜਾਗਦੀ ਹੈ, ਜਿਹਦੇ ਕਰਕੇ ਭਾਈ ਉਹਨਾਂ ਨੂੰ ਫਿਰ ਕਣ ਕਣ ਵਿੱਚ ਵਾਹਿਗੁਰੂ ਦਿਸਦਾ ਹੈ। ਉਹ ਸਤ ਸੰਗਤ ਵਿੱਚੋਂ ਉਹਨਾਂ ਦੀ ਐਸੀ ਅਵਸਥਾ ਬਣਦੀ। ਅੰਮ੍ਰਿਤ ਨਦਰ ਨਿਹਾਲਿਓਨ ਹੋਏ ਨਿਹਾਲ ਨ ਹੋਰਸ ਮੰਗੀ।
ਐਸੇ ਜਿਹੜੇ ਗੁਰਮੁਖ ਨੇ, ਉਹਨਾਂ ਤੇ ਭਾਈ ਗੁਰੂ ਦੀ ਅੰਮ੍ਰਿਤ ਦ੍ਰਿਸ਼ਟੀ ਹੁੰਦੀ ਹੈ। ਗੁਰੂ ਆਪਣੀ ਮਿਹਰ ਦੀ ਦ੍ਰਿਸ਼ਟੀ ਕਰਕੇ ਉਹਨਾਂ ਨੂੰ ਨਜ਼ਰੋਂ ਨਜ਼ਰ ਨਿਹਾਲ ਕਰ ਦਿੰਦਾ ਹੈ ਤੇ ਫਿਰ ਉਹ ਨਿਹਾਲ ਹੋਏ ਹੋਏ ਗੁਰੂ ਦੇ ਪਾਸੋਂ ਇੱਕ ਸ਼ਬਦ ਦੇ ਨਾਮ ਤੋਂ ਬਿਨਾਂ ਕੁਝ ਹੋਰ ਮੰਗਦੇ ਹੀ ਨਹੀਂ। ਉਹ ਕਹਿੰਦੇ, ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਐ ਮੇਰੇ ਗੁਰੂ ਦੇਵ, ਤੇਰੇ ਪਾਸੋਂ ਮੈਂ ਕੀ ਮੰਗਾਂ? ਜੋ ਵੀ ਮੈਂ ਦੁਨੀਆ ਦਾ ਪਦਾਰਥ ਮੰਗਦਾ ਉਹ ਸਾਰਾ ਨਾਸ਼ਵੰਤ ਹੈ, ਨਾਲ ਜਾਣ ਵਾਲਾ ਨਹੀਂ। ਇਸ ਕਰਕੇ ਜੇ ਤੂੰ ਦਿਆਲੂ ਹੈ, ਦਾਤਾ ਹੈ, ਦਾਤਾਂ ਦਿੰਦਾ ਹੈ, ਤੈਨੂੰ ਦਾਤਾਰ ਕਹਿੰਦੇ ਨੇ, ਤਾਂ ਫਿਰ ਮੈਨੂੰ ਇਹ ਦਾਤ ਦੇ ਜਿਹੜੀ ਮੇਰੀ ਲੋਕ ਪਰਲੋਕ ਦੇ ਵਿੱਚ ਕੰਮ ਆਵੇ। ਉਹ ਕੀ ਹੈ? ਉਹ ਇੱਕੋ ਇੱਕ ਪਰਮਾਤਮਾ ਦਾ ਨਾਮ। ਮਹਾਰਾਜ, ਉਹ ਨਾਮ ਦੀ ਦਾਤ ਸਾਨੂੰ ਦੇ। ਕਹਿੰਦੇ ਇੱਦਾਂ ਜਿਹੜੇ ਗੁਰਮੁਖ ਪਿਆਰੇ ਹੈ, ਉਹ ਗੁਰੂ ਦੇ ਪਾਸੋਂ ਨਾਮ ਤੋਂ ਬਿਨਾਂ ਹੋਰ ਕੁਝ ਮੰਗਦੇ ਨਹੀਂ। ਸਿਆਣਿਆਂ ਦਾ ਕਥਨ ਹੈ, ਕਹਿੰਦੇ ਆਪਣੇ ਗੁਰੂ ਦਾ, ਪਰਮਾਤਮਾ ਦਾ ਇਹਦੇ ਵਿੱਚ ਨਿਰਾਦਰ ਨਹੀਂ ਹੁੰਦਾ ਕਿ ਆਪਾਂ ਗੁਰੂ ਪਰਮਾਤਮਾ ਦੇ ਜਿਹੜਾ ਅਸਥਾਨ ਹੈ ਉੱਥੇ ਗਏ ਕਿ ਨਹੀਂ ਗਏ। ਅਪਮਾਨ ਇਸ ਵਿੱਚ ਹੈ ਕਿ ਉਹਦੇ ਅਸਥਾਨ 'ਤੇ ਜਾ ਕੇ ਉਹਦੇ ਪਾਸੋਂ ਉਹਨੂੰ ਨਹੀਂ ਮੰਗਿਆ, ਹੋਰ ਚੀਜ਼ਾਂ ਹੀ ਮੰਗ ਕੇ ਵਾਪਸ ਮੁੜ ਆਏ, ਇਹ ਫਿਰ ਉਹਦਾ ਅਪਮਾਨ ਹੋ ਜਾਂਦਾ। ਕਹਿੰਦੇ ਜਿਵੇਂ ਕਹਿ ਲਓ ਸੌਖੇ ਤਰ੍ਹਾਂ ਸਮਝੀਏ ਵੀ ਗੁਰਦੁਆਰੇ ਦੇ ਵਿੱਚ ਵੈਸੇ ਤਾਂ ਸਿੱਖ ਨੂੰ ਹਰ ਦੋ ਸਮੇਂ ਆਉਣਾ ਚਾਹੀਦਾ ਹੈ, ਪਰ ਜੇ ਸਿੱਖ ਨਹੀਂ ਵੀ ਆਇਆ, ਕਿਸੇ ਕਾਰਨ ਨਹੀਂ ਆਇਆ ਗਿਆ, ਤਾਂ ਇਹਦੇ ਵਿੱਚ ਗੁਰੂ ਦਾ ਅਪਮਾਨ ਨਹੀਂ ਹੋਇਆ। ਅਪਮਾਨ ਕਦੋਂ ਹੁੰਦਾ ਹੈ ਗੁਰੂ ਦਾ? ਜਦੋਂ ਗੁਰੂ ਦੇ ਦਰ 'ਤੇ ਆ ਕੇ ਗੁਰੂ ਦੇ ਪਾਸੋਂ ਗੁਰੂ ਨੂੰ ਛੱਡ ਕੇ, ਪਰਮਾਤਮਾ ਦੇ ਨਾਮ ਨੂੰ ਛੱਡ ਕੇ ਤੇ ਜਿਹੜੀਆਂ ਦੁਨਿਆਵੀ ਚੀਜ਼ਾਂ ਸੀ ਇਹਨਾਂ ਨੂੰ ਜ਼ਿਆਦਾ ਬਹੁਲਤਾ ਸਮਝ ਕੇ, ਅਹਿਮੀਅਤ ਦੇ ਕੇ ਇਹ ਮੰਗ ਲਈਆਂ ਔਰ ਇਹੀ ਮੰਗ ਕੇ ਤੇ ਵਾਪਸ ਮੁੜ ਆਇਆ, ਇਹਦੇ ਵਿੱਚ ਗੁਰੂ ਦਾ ਅਪਮਾਨ ਹੈ। ਜਿਵੇਂ ਆਪਾਂ ਇੱਕ ਸੁਣਦੇ ਹੁੰਦੇ ਨਾ ਕਹਾਣੀ ਕਿ ਇੱਕ ਰਾਜੇ ਦੇ ਕੋਲੇ ਚਲਿਆ ਗਿਆ ਜ਼ਿਮੀਂਦਾਰ, ਜਿਹਨੇ ਕਿਸੇ ਸਮੇਂ ਰਾਜੇ ਨੂੰ ਪਾਣੀ ਪਿਆਇਆ ਸੀ। ਰਾਜੇ ਨੇ ਖੁਸ਼ ਹੋ ਕੇ ਮੁੰਦਰੀ ਦਿੱਤੀ ਕਿ ਜੇ ਤੈਨੂੰ ਲੋੜ ਪਵੇ ਤੇ ਮੇਰੇ ਕੋਲੇ ਆ ਜੀਂ। ਉਹ ਮੁੰਦਰੀ ਦੀ ਨਿਸ਼ਾਨੀ ਦਿਖਾ ਕੇ ਰਾਜੇ ਕੋਲੇ ਆ ਗਿਆ। ਰਾਜਾ ਕਹਿੰਦਾ ਕਿ ਭਾਈ ਇਹਨੇ ਮੇਰੀ ਜਾਨ ਬਖਸ਼ੀ, ਭਾਵ ਮੈਨੂੰ ਪਾਣੀ ਪਿਆ ਕੇ ਤੇ ਮੈਨੂੰ ਬੜਾ ਸਹਾਰਾ ਦਿੱਤਾ ਸੀ, ਮੈਨੂੰ ਜੀਵਨ ਦਾਨ ਦਿੱਤਾ ਸੀ ਇਸ ਨੇ, ਇਸ ਕਰਕੇ ਅੱਜ ਜੋ ਵੀ ਮੰਗੇਗਾ ਮੈਂ ਇਹਦੀ ਇੱਛਾ ਪੂਰੀ ਕਰਾਂਗਾ। ਰਾਜਾ ਕਹਿੰਦਾ ਕਿ ਜ਼ਿਮੀਂਦਾਰਾ, ਜੋ ਤੇਰੇ ਮਨ ਦੇ ਵਿੱਚ ਖੁਸ਼ੀ ਹੈ ਮੰਗ ਲੈ।
ਰਾਜਾ ਵੀ ਦਿਆਲੂ ਹੋਇਆ ਪਿਆ, ਸਾਰੇ ਲੋਕ ਵੀ ਬੜੇ ਖੁਸ਼ ਕਿ ਚਲੋ ਭਾਈ ਇਹਦੇ ਭਾਗ ਜਾਗਣ ਲੱਗੇ ਆ। ਪਰ ਉਹਨੂੰ ਮੰਗਣ ਦੀ ਜਾਚ ਨਾ ਆਈ। ਉਹਨੇ ਮੰਗਿਆ ਕੀ? ਕਹਿਣ ਲੱਗੇ, ਰਾਜੇ ਐਂ ਕਰ, ਸਾਰਾ ਕਾਲ ਪੈ ਗਿਆ ਹੈ, ਮੀਂਹ ਪਿਆ ਨਹੀਂ ਆ ਤੇ ਪੱਠੇ ਆਦਿਕ ਹੋਏ ਨਹੀਂ ਹੈ ਤੇ ਪਸ਼ੂ ਮੇਰੇ ਭੁੱਖੇ ਮਰਦੇ, ਐਂ ਕਰਕੇ ਚਾਰ ਕੁ ਪੰਡਾਂ ਤੂੜੀ ਦੀਆਂ ਦੇ ਦੇ। ਸੁਣ ਕੇ ਰਾਜਾ ਬੜਾ ਸ਼ਰਮਿੰਦਾ ਹੋਇਆ, ਲੋਕ ਵੀ ਸਾਰੇ ਹੱਸਣ ਲੱਗ ਪਏ। ਉਹ ਕਹਿਣ ਲੱਗੇ, ਉਹ ਭਲਿਆ, ਜੇ ਤੈਨੂੰ ਆਪ ਅਕਲ ਨਹੀਂ ਹੈ ਤਾਂ ਮੇਰੀ ਤਾਂ ਅਹਿਮੀਅਤ ਸਮਝ ਲੈਂਦਾ। ਉਹ ਮੇਰੇ ਪਾਸ ਆਇਆ, ਕੁਝ ਤੂੰ ਮੇਰੇ ਕੋਲੋਂ ਧਨ ਪਦਾਰਥ ਹੀਰੇ ਮੋਤੀ ਮੰਗਦਾ, ਕੋਈ ਜ਼ਮੀਨ, ਕੋਈ ਥਾਂ, ਬਾਗ ਬਗੀਚੇ ਮੰਗ ਲੈਂਦਾ, ਕੋਈ ਮਹਿਲ ਮੰਗ ਲੈਂਦਾ, ਤੈਨੂੰ ਮੈਂ ਉਹ ਦੇ ਦਿੰਦਾ। ਆਹ ਚਾਰ ਕੁ ਪੰਡਾਂ ਤੂੜੀ ਦੀਆਂ ਮੇਰੇ ਪਾਸੋਂ ਮੰਗਣ ਡਿਆ, ਇਹ ਤਾਂ ਤੂੰ ਮੇਰੀ ਬੇਇੱਜ਼ਤੀ ਕਰਕੇ ਰੱਖ ਦਿੱਤੀ। ਇੱਕ ਕਹਾਣੀ ਹੈ, ਦ੍ਰਿਸ਼ਟਾਂਤ ਹੈ। ਇਸੇ ਤਰ੍ਹਾਂ ਰਾਜਿਆਂ ਦੇ ਰਾਜੇ ਨੇ ਸਾਡੇ ਸਤਿਗੁਰੂ ਮਹਾਰਾਜ, ਇਹਨਾਂ ਦੇ ਕੋਲੇ ਆਪਾਂ ਆਏ ਹਾਂ। ਖਿਆਲ ਕਰੀਏ ਕਿ ਇਹਨਾਂ ਦੇ ਕੋਲੇ ਸੰਗਤ ਜੀ ਕਹਿ ਲਓ ਕਿ ਜਿਵੇਂ ਮਹਾਰਾਜ ਬਾਣੀ 'ਚ ਦੱਸਦੇ ਹੈ, ਗੁਰ ਸਾਧੂ ਸੰਗਤ ਮਿਲੈ ਹੀਰੇ ਰਤਨ ਲਭੰਨ। ਗੁਰੂ ਮਹਾਰਾਜ ਜੀ ਦੇ ਪਾਸ ਹੀਰੇ ਰਤਨਾਂ ਦੇ ਖਜ਼ਾਨੇ ਭਰੇ ਪਏ, ਨਾਮ ਦੇ, ਸ਼ਬਦ ਦੇ। ਪਰ ਕਿਤੇ ਆਪਾਂ ਵੀ ਉਹ ਜ਼ਿਮੀਂਦਾਰ ਦੇ ਵਾਂਗ ਇਹਨਾਂ ਨੂੰ ਛੱਡ ਕੇ ਤੇ ਉਹ ਤੂੜੀ ਦੀਆਂ ਪੰਡਾਂ ਦੇ ਵਾਂਗ ਦੂਜੀ ਚੀਜ਼ਾਂ ਦੇ ਤਾਂ ਨਹੀਂ ਮੰਗੀ ਜਾ ਰਹੇ। ਬਹੁਤਿਆਂ ਦਾ ਸੁਭਾਅ ਐਸਾ ਬਣ ਗਿਆ। ਮਹਾਰਾਜ ਕਹਿੰਦੇ ਰੋਜ਼ ਸਾਨੂੰ ਚੇਤਾ ਕਰਾਉਂਦੇ ਰਹਿਰਾਸ ਸਾਹਿਬ ਜੀ ਦੇ ਵਿੱਚ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਜਿਹੜੇ ਦੁਨਿਆਵੀ ਕੰਮ ਨੇ, ਦੁਨਿਆਵੀ ਲੋੜਾਂ ਨੇ, ਇਹ ਸਾਡੇ ਗਾਂਹ ਪਰਲੋਕ ਵਿੱਚ ਕਿਸੇ ਕੰਮ ਨਹੀਂ ਆਉਣੀਆਂ। ਤੇ ਮਨੁੱਖ ਇਹਨਾਂ ਨੂੰ ਹੀ ਜ਼ਿਆਦਾ ਅਹਿਮੀਅਤ ਦੇ ਕਰਕੇ ਤੇ ਗੁਰੂ ਦੇ ਪਾਸੋਂ ਆਹੀ ਕੁਝ ਮੰਗ ਕੇ ਵਾਪਸ ਮੁੜ ਜਾਂਦਾ। ਇਹ ਗੁਰੂ ਦਾ ਸੰਗਤ ਜੀ ਇੱਕ ਤਰ੍ਹਾਂ ਕਹਿ ਲਓ ਕਿ ਨਿਰਾਦਰ ਹੈ, ਗੁਰੂ ਮਹਾਰਾਜ ਜੀ ਦਾ ਅਪਮਾਨ ਹੈ ਕਿ ਭਾਈ ਮੈਂ ਤਾਂ ਤੁਹਾਨੂੰ ਮੁਕਤੀ ਦੇਣੀ ਆ, ਹੀਰਿਆਂ ਲਾਲਾਂ ਨਾਲੋਂ ਮਹਿੰਗਾ ਪਰਮਾਤਮਾ ਦਾ ਨਾਮ ਦੇਣਾ, ਤੁਸੀਂ ਉਹ ਮੰਗ ਕੇ ਤੇ ਆ ਤੂੜੀ ਦੀਆਂ ਪੰਡਾਂ ਦੇ ਵਾਂਗ ਆ ਦੁਨਿਆਵੀ ਚੀਜ਼ਾਂ ਹੀ ਮੰਗਦੇ ਰਹਿੰਦੇ। ਚਲੋ ਇਹ ਨਹੀਂ ਵੀ ਸਾਡਾ ਗੁਰੂ ਇਹ ਦਿੰਦਾ ਨਹੀਂ, ਸਾਡਾ ਗੁਰੂ ਇਹ ਵੀ ਲੋੜਾਂ ਪੂਰੀਆਂ ਕਰਦਾ ਹੈ, ਪਰ ਮਹਾਰਾਜ ਕਹਿੰਦੇ ਇੱਥੋਂ ਤੱਕ ਸੀਮਿਤ ਨਾ ਰਹਿ, ਇਹ ਤੇਰੇ ਗਾਂਹ ਕੰਮ ਕਿਸੇ ਨਹੀਂ ਆਉਣਾ। ਤੂੰ ਉਹ ਚੀਜ਼ ਮੰਗ ਮੇਰੇ ਪਾਸੋਂ ਜਿਹੜੀ ਚੀਜ਼ ਦੇ ਨਾਲ ਤੇਰਾ ਜੰਮਣ ਮਰਨ ਮੁੱਕ ਜਾਵੇ, ਤੈਨੂੰ ਪਰਮ ਸ਼ਾਂਤੀ ਦੀ ਪ੍ਰਾਪਤੀ ਹੋ ਜਾਵੇ, ਅੰਦਰ ਜੀਵਨ ਦੇ ਆਨੰਦ ਖੇੜਾ ਆ ਜਾਵੇ। ਉਹ ਹੈ ਪਰਮਾਤਮਾ ਦਾ ਨਾਮ, ਉਹ ਹੈ ਸ਼ਬਦ ਦੀ ਵਿਚਾਰ। ਪਰ ਉਹ ਮਨੁੱਖ ਸੰਗਤ ਜੀ ਮੰਗਦਾ ਨਹੀਂ ਹੈ, ਇਸ ਕਰਕੇ ਉਹ ਘਾਟਾ ਖਾ ਰਿਹਾ। ਭਾਈ ਗੁਰਦਾਸ ਜੀ ਚੇਤਾ ਕਰਾ ਰਹੇ, ਭਾਈ ਦੇਖੋ ਰਤਨ ਮਾਲ ਸਤ ਸੰਗਤ ਚੰਗੀ ਹੈ, ਸਤ ਸੰਗਤ ਬੜੀ ਚੰਗੀ, ਰਤਨਾਂ ਦੀਆਂ ਮਾਲਾਂ ਨੇ ਜਿੱਥੇ।
ਇੱਥੇ ਗੁਰੂ ਦੇ ਕੋਲੇ ਨਾਮ ਦਾ ਹੀਰਾ ਹੈ, ਜਿਹਦੇ ਨਾਲ ਅਸੀਂ ਆਪਣੇ ਮਨ ਰੂਪੀ ਹੀਰੇ ਨੂੰ ਵਿੰਨ੍ਹਣਾ, ਇਹਦੇ 'ਚ ਛੇਕ ਪਾਉਣਾ ਹੈ ਪ੍ਰੇਮ ਦਾ, ਜਿਹਦੇ ਕਰਕੇ ਸਾਡਾ ਮਨ ਜਿਹੜਾ ਵਿੰਨ੍ਹਿਆ ਜਾਵੇ, ਵਾਹਿਗੁਰੂ ਪਰਮਾਤਮਾ ਦੇ ਦਰ ਘਰ ਦੇ ਵਿੱਚ ਕਬੂਲ ਹੋ ਜਾਈਏ। ਤੇ ਫਿਰ ਇਸੇ ਤਰ੍ਹਾਂ ਗੁਰੂ ਮਹਾਰਾਜ ਕੀ ਕਰਦੇ, ਸੰਗਤ ਵਿੱਚ ਆਇਆਂ ਤੇ ਕਹਿੰਦੇ ਆਪਣੀ ਨਜ਼ਰ ਦ੍ਰਿਸ਼ਟੀ ਕਰਕੇ ਅੰਮ੍ਰਿਤ ਨਦਰ ਨਿਹਾਲੇ ਹੋਣ, ਅੰਮ੍ਰਿਤ ਦ੍ਰਿਸ਼ਟੀ ਦੇ ਨਾਲ ਨਜ਼ਰੋਂ ਨਜ਼ਰ ਨਿਹਾਲ ਕਰਕੇ ਹੋਏ ਨਿਹਾਲ ਨਾ ਹੋਰ ਸਮੰਗੀ, ਨਿਹਾਲ ਕਰ ਦਿੰਦੇ। ਜਿਹੜੇ ਗੁਰਮੁਖ ਨਿਹਾਲ ਹੁੰਦੇ ਨੇ ਉਹ ਗੁਰੂ ਦੇ ਪਾਸੋਂ ਇੱਕ ਨਾਮ ਤੋਂ ਬਿਨਾਂ ਹੋਰ ਮੰਗਦੇ ਨਹੀਂ। ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਉਹ ਕਹਿੰਦੇ ਮਹਾਰਾਜ ਮੈਂ ਮੰਗਾਂ ਤੇ ਮੰਗਾਂ ਕੀ ਤੇਰੇ ਪਾਸੋਂ, ਕਿਉਂਕਿ ਜੋ ਵੀ ਮੈਂ ਮੰਗਦਾ ਦੇਖਦਾ ਸਾਰਾ ਕੁਝ ਹੀ ਨਾਸ ਹੋ ਜਾਣ ਵਾਲਾ ਹੈ। ਇਸ ਕਰਕੇ ਇੱਕੋ ਇੱਕ ਪ੍ਰਮਾਤਮਾ ਦਾ ਨਾਮ ਹੈ ਜਿਹੜਾ ਕਦੀ ਨਾਸ ਨਹੀਂ ਹੁੰਦਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਨਾਮ ਨੇ ਰਹਿਣਾ ਸਦਾ ਇਸ ਸੰਸਾਰ ਅੰਦਰ। ਨਾਮ ਜਪਣ ਵਾਲਿਆਂ ਨੇ ਭਾਈ ਸਦਾ ਰਹਿਣਾ ਸੰਸਾਰ ਵਿੱਚ। ਗੁਰੂ ਪਰਮੇਸ਼ਰ ਸਦਾ ਹੀ ਹੁੰਦੇ ਨੇ। ਇਸ ਕਰਕੇ ਨਾਮ ਹੀ ਗੁਰਮੁਖ ਪਿਆਰੇ ਕਹਿੰਦੇ ਮੰਗਦੇ ਐ, ਨਾਮ ਤੋਂ ਬਿਨਾਂ ਗੁਰੂ ਦੇ ਪਾਸੋਂ ਹੋਰ ਮੰਗ ਨਹੀਂ ਮੰਗਦੇ ਹਨ। ਦਿਬ ਦੇਹ ਦਿਬ ਦਿਸ਼ਟ ਹੋਏ, ਪੂਰਨ ਬ੍ਰਹਮ ਜੋਤ ਅੰਗ ਅੰਗੀ। ਐਸੇ ਗੁਰਮੁਖਾਂ ਦੀ ਦੇਹ ਭਾਈ ਗਿਆਨ ਦੀ ਦ੍ਰਿਸ਼ਟੀ ਵੀ ਗੁਰੂ ਦੇ ਗਿਆਨ ਵਾਲੀ ਹੀ ਹੋ ਜਾਂਦੀ ਹੈ। ਭਾਵ ਗੁਰੂ ਦਾ ਜਿਹੜਾ ਗਿਆਨ ਹੈ ਨਾ, ਦਿਵ ਦ੍ਰਿਸ਼ਟੀ ਗੁਰੂ ਬਖਸ਼ਿਸ਼ ਕਰਦੇ, ਉਹਦੇ ਨਾਲ ਇਹਨਾਂ ਦੀ ਆਪਣੀ ਦ੍ਰਿਸ਼ਟੀ ਖੁੱਲ੍ਹ ਜਾਂਦੀ ਗੁਰਮੁਖਾਂ ਦੀ, ਅੰਦਰ ਗਿਆਨ ਹੀ ਗਿਆਨ ਹੋ ਜਾਂਦਾ ਹੈ, ਜਿਸ ਕਰਕੇ ਉਹਨਾਂ ਨੂੰ ਪਰਿਪੂਰਨ ਪਰਮਾਤਮਾ ਦੀ ਜੋਤ ਆਪਣੇ ਅੰਗ ਅੰਗ ਵਿੱਚ ਮਹਿਸੂਸ ਹੋਣ ਲੱਗ ਪੈਂਦੀ ਹੈ। ਕਣ ਕਣ ਵਿੱਚ ਵਾਹਿਗੁਰੂ ਦੇ ਝਲਕਾਰੇ ਪੈਂਦੇ ਨੇ। ਸਾਧ ਸੰਗਤ ਸਤਿਗੁਰ ਸਹਿ ਲੰਗੀ। ਐਸੇ ਗੁਰਮੁਖ ਜਨ ਭਾਈ ਗ੍ਰਸਤ ਪਰਿਵਾਰਾਂ 'ਚ ਰਹਿੰਦੇ ਹੋਏ ਵੀ ਪਰਿਵਾਰਾਂ ਦੇ ਮੋਹ ਤੋਂ ਨਿਰਲੇਪ ਰਹਿ ਕੇ ਸਤਿਗੁਰੂ ਦੀ ਜਿਹੜੀ ਸਾਧ ਸੰਗਤ ਹੈ ਨਾ, ਇਹਨੂੰ ਹੀ ਅਸਲੀ ਆਪਣਾ ਸੰਬੰਧੀ ਸਮਝਦੇ ਹੈ ਕਿ ਸਾਧ ਸੰਗਤ ਦਾ ਜਿਹੜਾ ਸੰਬੰਧ ਹੈ ਇਹ ਗਾਂਹ ਦਰਗਾਹ ਤੱਕ ਨਿਭਦਾ ਹੈ। ਬਾਕੀ ਜਿਹੜੇ ਆਪਣੇ ਪਰਿਵਾਰਕ ਸੰਬੰਧ ਹੈ ਇਹ ਤਾਂ ਇੱਥੇ ਵੀ ਪੂਰੇ ਨਹੀਂ ਨਿਭਦੇ। ਕਈਆਂ ਦੇ ਪਰਿਵਾਰਕ ਸੰਬੰਧ ਇੱਥੇ ਟੁੱਟ ਜਾਂਦੇ ਆ ਤੇ ਗਾਂਹ ਦਾ ਕਿੱਥੇ ਭਾਈ ਇਹ ਨਿਭਣਗੇ। ਤੋ ਅੱਗੇ ਕਿਹੜਾ ਸੰਬੰਧ ਨਿਭਦਾ ਹੈ? ਅੱਗੇ ਨਿਭਦਾ ਸੰਬੰਧ ਜਿਹੜਾ ਸਾਧ ਸੰਗਤ ਦਾ ਸੰਬੰਧ ਹੈ, ਜਿਹੜਾ ਸਾਡਾ ਨਾਤਾ ਗੁਰੂ ਦੀ ਸੰਗਤ ਨਾਲ ਭਾਈ ਜੁੜ ਜਾਣਾ, ਸਤ ਸੰਗੀ ਹੋ ਜਾਣਾ ਹੈ। ਤੋ ਇਹ ਜਿਹੜਾ ਰਿਸ਼ਤਾ ਨਾਤਾ ਹੈ ਨਾ ਸਤ ਸੰਗਤ ਦਾ, ਇਹ ਤੋੜ ਨਿਭਦਾ ਗਾਂਹ ਪਰਲੋਕ ਵਿੱਚ ਵੀ। ਤੇ ਗੁਰਮੁਖ ਪਿਆਰੇ ਜਿਹੜੇ ਹੈ ਇਹ ਨਾਤਾ ਹੀ ਕਹਿੰਦੇ ਨਿਭਾਉਂਦੇ ਨੇ, ਇਹ ਨਿਭਾ ਕਰਕੇ ਤੇ ਆਪਣਾ ਜੀਵਨ ਸਫਲ ਕਰਦੇ ਆ। ਇੱਦਾਂ ਭਾਈ ਗੁਰਦਾਸ ਜੀ ਅੱਜ ਦਾ ਭਾਈ ਉਪਦੇਸ਼ ਦੇ ਰਹੇ ਹੈ।
ਕਿ ਕਿਵੇਂ ਸਤ ਸੰਗਤ ਦੇ ਵਿੱਚੋਂ ਦਿਵ ਦ੍ਰਿਸ਼ਟੀ ਦੀ ਪ੍ਰਾਪਤੀ ਹੋ ਜਾਂਦੀ, ਕਿਵੇਂ ਵਾਹਿਗੁਰੂ ਪਰਮਾਤਮਾ ਦੀ ਜੋਤ ਕਣ ਕਣ ਦੇ ਵਿੱਚ ਉਹਨਾਂ ਨੂੰ ਦ੍ਰਿਸ਼ਟੀ ਵਿੱਚ ਆ ਜਾਂਦੀ ਹੈ। ਇੱਥੇ ਹੀ ਸਮਾਪਤੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਦਿਬ ਦੇਹ ਦਿਬ ਦਿਸ਼ਟ ਹੋਏ, ਪੂਰਨ ਬ੍ਰਹਮ ਜੋਤ ਅੰਗ ਅੰਗੀ। ਸਾਧ ਸੰਗਤ ਸਤਿਗੁਰ ਸਹਿ ਲੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।